ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੀਲੀ ਜੀ, ਖੜਕ ਸਿੰਘ ਵਾਲਾ ਵੀ ਕਹਿੰਦੇ, ਨੇੜੇ ਭਦੌੜ ਦੇ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪੇ ਦੀ ਵੀਡੀਓ। ਦੋ ਤੁਹਾਨੂੰ ਮੱਝਾਂ ਦਿਖਾਵਾਂ ਪੂਰੀਆਂ ਚੰਗੀਆਂ, ਇੱਕ ਤਾਜੀ ਸੂਈ ਸਵਾਈ ਆ, ਕਦੋਂ ਕੁ ਸੂਈ ਆ, ਤੇ ਇੱਕ ਹੈਗੀ ਗੱਭਣ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਤੇ ਬਾਈ ਕੈਮਰੇ ਦੇ ਸਾਹਮਣੇ ਨਹੀਂ ਆਉਂਦਾ, ਪਾਸੇ ਖੜ ਕੇ ਦੱਸੋ ਡਿਟੇਲ। ਤੇ ਪਹਿਲਾਂ ਤਾਂ ਪਿੰਡ ਬੋਲ ਦਿਓ ਜੀ ਆਪਣਾ।
ਪਿੰਡ ਖੜਕ ਸਿੰਘ ਵਾਲਾ ਬਿੱਲੀ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹੂੰ, ਜ਼ਿਲ੍ਹਾ ਬਰਨਾਲਾ। ਓਕੇ, ਨੇੜੇ ਆਪਣੇ ਮੇਨ ਭਦੌੜ ਤੇ ਨਿਹਾਲ ਸਿੰਘ ਵਾਲਾ ਆ ਗਿਆ ਹਨਾ।
ਹਾਂਜੀ ਹਾਂਜੀ
ਤੇ ਬਾਈ ਜੀ ਆਪਣੇ ਜਿਹੜੀਆਂ ਅੱਜ ਮੱਝਾਂ ਆਈਆਂ ਦੋ ਹਨਾ, ਪਹਿਲਾਂ ਤਾਂ ਨੰਬਰ ਬੋਲ ਦਿਓ।
ਹਾਂਜੀ। ਨੰਬਰ ਅਠਾਨਵੇਂ ਇੱਕ ਅਠਵੰਜਾ ਨੜਿਨਵੇਂ ਸੱਤ ਸੌ ਦਸ।
ਨੜਿਨਵੇਂ ਸੱਤ ਸੌ ਦਸ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਕੈਮ ਕੈਮਰੇ ਦੀ ਨਜ਼ਰ ਤੇ, ਤੇ ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜੇ ਸੂਏ ਸੀ।
ਕਦੋਂ ਸੂਈ ਹੈ ਜੀ?
ਇਹ ਕੱਲ੍ਹ ਹੀ ਸੂਈ ਜੀ।
ਜੇਰ ਜੱਪਾ ਕੰਪਲੀਟ।
ਹਾਂ, ਪਿਆ ਪਿਆ।
ਕਿੰਨਾ ਸੂਆ ਫਿਰ ਦੁੱਧ ਕੱਢਿਆ ਨੇ ਦੂਜੇ ਸੂਏ ਦਾ?
ਦੁੱਧ ਇਹਨੇ ਕੱਢਿਆ ਜੀ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਤੋਂ ਅਠਾਰਾਂ ਲੀਟਰ ਦਾ ਦੁੱਧ ਕੱਢਿਆ ਹੋਇਆ, ਮਗਰ ਆ ਗਿਆ ਕੱਟਾ। ਤੇ ਐਤਕੀ ਫਿਰ ਦੇ ਦੂ ਸਤਾਰਾਂ ਅਠਾਰਾਂ।
ਹਾਂਜੀ ਹਾਂਜੀ, ਰਾਮ।
ਤੇ ਖੋਲ ਦਿੰਦੇ ਜੀ, ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਇੱਕ ਹੈਗੀ ਆ ਗੱਭਣ, ਉਹ ਵੀ ਦਿਖਾ ਦਿਆਂਗੇ ਤੁਹਾਨੂੰ। ਲੈ ਆਓ ਜੀ ਇੱਧਰ ਨੂੰ, ਬਸ ਕਢਾ ਦਿਓ ਗੇੜਾ ਮਾੜਾ ਜਿਹਾ। ਆਹ ਦੇਖੋ ਜੀ, ਥਣ ਲਈ ਵੀ ਸਾਫ ਬਾਈ ਕੈਮਰੇ ਦੇ ਮੂਹਰੇ ਆਉਣ ਤੋਂ ਥੋੜਾ ਜਿਹਾ ਜੱਕਦੇ ਆ। ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾਈ ਆ। ਤੇ ਸੁਬਾਹ ਬੌਲਾ ਕਿੰਨਾ ਕੱਢਿਆ ਸੀਗਾ ਜੀ? ਆਹ ਦੇਖੋ, ਸੁਬਾਹ ਮੈਂ ਕਿਹਾ ਬੌਲਾ ਕਿੰਨਾ ਕੱਢਤਾ ਸੀਗਾ?
ਉਹ ਮੁੰਡੇ ਨੇ ਕੱਢਿਆ ਯਾਰ, ਮੈਂ ਤਾਂ ਫਿਰ ਪੁੱਛ।
ਓਕੇ, ਮੁੰਡੇ ਨੇ ਕੱਢਿਆ ਜੀ, ਬਾਈ ਨੂੰ ਕੋਈ ਏਡੀ ਖਾਸ ਨਹੀਂ ਪਤਾ। ਮੋੜ ਲਿਓ ਜੀ। ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ, ਐਚ ਐਫ ਬਹਿਣਾ ਵਰਗੀ ਆ ਜੀ ਥੱਲਿਓਂ ਤਾਂ, ਕੱਦ ਕਾਠ ਐਕਸਟਰਾ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਥਣ ਲੇਵੇ ਦੀ ਇੱਕ ਨੰਬਰ ਆ ਗਈ। ਤੇ ਡਿਮਾਂਡ ਬਾਈ ਇਹਦੀ ਫੋਨ ਤੇ ਜਾਇਜ਼ ਤੇ ਜਮਾ ਜਾਇਜ਼ ਹੋ।
ਹਾਂਜੀ, ਡਿਮਾਂਡ ਫੋਨ। ਹਾਂਜੀ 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 ਹਾਂਜੀ।
ਓਕੇ, ਆ ਦੇਖੋ ਵੱਡੇ ਕੱਦ ਕਾਠ ਦੀ ਆ ਗਈ ਜੀ। ਆਹ ਕਰੋ ਚੈੱਕ, ਕੁਆਲਿਟੀ ਪੂਰੀ ਚੰਗੀ ਝੋਟੀ ਦੀ, ਚਾਰ ਸਪੇਰੇ ਦੀ ਇੱਕ ਨੰਬਰ। ਤੇ ਮੁੱਲ ਇਹਦਾ ਹੋਊ ਫੋਨ ਤੇ। ਤੇ ਹੁਣ ਦੋ ਨੰਬਰ ਦੀ ਗੱਲ ਕਰ ਲਈਏ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਚੌਥੇ ਹੋਈ।
ਚੌਥੇ ਹੋ। ਕਿੰਨਾ ਕੁ ਦੁੱਧ ਚੋਇਆ ਵਾ ਫਿਰ ਆਪਣਾ?
ਇਹ ਕੱਢ ਦਿੰਦੀ ਹੈ ਜੀ ਤੇਰਾਂ ਚੌਦਾਂ।
ਇਹਨੂੰ ਵੀ ਖੋਲ ਕੇ ਤੋਰਾ ਕਰਾ ਦਿਓ ਚੈੱਕ ਜੀ। ਚੰਗੀ ਹੈ ਜੀ, ਵੱਡੇ ਕੱਦ ਕਾਠ ਦੀਆਂ ਆਈਆਂ ਦੋਨੇ, ਜੇ ਇੱਕੇ ਘਰ ਨੇ ਖਰੀਦਣੀਆਂ ਤਾਂ ਵੀ ਚੰਗੀਆਂ, ਅੱਡੋ ਅੱਡੀ ਲਿਜਾਣੀਆਂ ਤਾਂ ਵੀ ਠੀਕ ਆ। ਚੰਗੀਆਂ ਝੋਟੀਆਂ ਤੁਹਾਨੂੰ ਅੱਜ ਕਵਰ ਕਰਕੇ ਦਿੱਤੀਆਂ, ਇੱਕ ਸੂਈ ਸਵਾਈ, ਤੇ ਮੁੱਲ ਇਹਦਾ ਵੀ ਫੋਨ ਤੇ ਹੋਊਗਾ। ਚੰਗੀ ਹੈ ਜੀ। ਹੂੰ, ਥਣ ਭਾਂਡੇ ਦੀ ਪੂਰੀ ਸਾਫ। ਮੋੜ ਲਿਓ ਜੀ। ਕਿੰਨੇ ਕੁ ਦਿਨ ਬਾਕੀ ਜੀ ਇਹਦੇ?
ਇਹ ਪੰਦਰਾਂ ਤਰੀਕ ਤੱਕ ਸੂਪੂ।
ਪੰਦਰਾਂ ਤਰੀਕ। ਓਕੇ ਜੀ। ਇਸ ਤਰ੍ਹਾਂ ਹੀ ਹੈ ਜੀ, ਦੁੱਧ ਵਾਲੀਆਂ ਮੱਝਾਂ ਚੰਗੀਆਂ ਬਾਈਆਂ ਦੇ, ਸਾਰੇ ਪਸ਼ੂ ਵਿਕਾਊ ਆ। ਓਕੇ ਜੀ। ਤੇ ਭਾਰ ਪਿੱਛੇ ਥਣਾ ਥਣਾ ਦੀ ਓਕੇ ਜੀ ਜਮਾ?
ਹਾਂਜੀ ਹਾਂਜੀ।
ਤੇ ਦੋਨਾਂ ਦੇ ਮੁੱਲ ਫੋਨ ਦੇ ਉੱਤੇ ਹੋਣਗੇ ਹੋਣਗੇ ਜਮਾ ਜਾਇਜ਼ ਜੀ। ਕਰ ਲਿਓ ਸੰਪਰਕ। ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਅਠਵੰਜਾ ਨੜਿਨਵੇਂ ਸੱਤ ਸੌ ਦਸ।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪਿੰਡ ਬੀਲੀ ਖੜਕ ਸਿੰਘ ਵਾਲਾ ਜੀ, ਨੇੜੇ ਭਦੌੜ ਦੇ ਆ, ਤੇ ਨਿਹਾਲ ਸਿੰਘ ਵਾਲਾ ਵੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਬਾਕੀ ਦਾ ਐਕਸਟਰਾ ਤੁਹਾਨੂੰ ਚੰਗੇ ਕੱਦ ਕਾਠ ਵਾਲਾ ਜੋ ਮੱਝਾਂ ਦਿਖਾਈਆਂ ਗਈਆਂ ਤੇ ਦਿਖਾਈਆਂ ਵੀ ਦੋ ਆ ਜੀ। ਕਰ ਲਿਓ ਬਾਈਆਂ ਨਾਲ ਸੰਪਰਕ। ਪਿੰਡ ਬੀਲੀ ਤੋਂ ਵੀਡੀਓ ਕਵਰ ਕੀਤੀ। ਜਿਹੜੇ ਚੰਗੇ ਪਸ਼ੂ ਰੱਖਣ ਦੇ ਸ਼ੌਕੀਨ ਆ, ਜਰੂਰ ਬਾਈ ਨਾਲ ਕਰਿਓ ਸੰਪਰਕ। ਤੇ ਰੇਟ ਚੰਗੇ ਦੇ ਆ ਜੀ ਦੋਨੇ, ਆਪਾਂ ਤੁਹਾਨੂੰ ਫੇਰ ਦੱਸ ਦਈਏ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।